ਨਵੀਂ ਸੋਚ। ਸੜਕ ਕਿਨਾਰੇ ਖੜ੍ਹੀ ਫਰੂਟ ਦੀ ਰੇਹੜੀ ਕੋਲ ਜਦੋਂ ਮੈਂ ਮੋਟਰਸਾਈਕਲ ਰੋਕੀ ਤਾਂ ਉੱਥੇ ਇੱਕ ਅਧੇੜ ਉਮਰ ਦੀ ਔਰਤ ਅਤੇ ਸੁਨੱਖੀ ਮੁਟਿਆਰ ਵੀ ਫਲ ਖ਼ਰੀਦ ਰਹੀਆਂ ਸਨ। ਮੈਂ ਵੀ ਕੁਝ ਸੇਬ ਚੁਣਨ ਲੱਗਾ। ਇੰਨੇ ਵਿੱਚ ਔਰਤ ਨੇ ਇੱਕ ਰਿਕਸ਼ੇ ਵਾਲੇ ਨੂੰ ਆਵਾਜ਼ ਦਿੱਤੀ ਅਤੇ ਕਹਿਣ ਲੱਗੀ, "ਸੁਲਤਾਨਵਿੰਡ ਰੋਡ, ਟਾਹਲੀ ਵਾਲੇ ਚੌਂਕ ਦੇ ਕਿੰਨੇ ਪੈਸੇ?" "ਅੱਠ ਰੁਪਈਏ ਬੀਬੀ ਜੀ," ਰਿਕਸ਼ੇ ਵਾਲੇ ਦਾ ਉੱਤਰ ਸੀ। "ਕੋਈ ਅੱਠ-ਉੱਠ ਨਹੀਂ ਮਿਲਣੇ, ਪੰਜ ਰੁਪਈਏ ਦੇ ਵਗੀਂ," ਔਰਤ ਨੇ ਕਿਹਾ। ਮੈਂ ਉਹਨਾਂ ਦੀ ਵਾਰਤਾਲਾਪ ਸੁਣਦਾ ਰਿਹਾ ਸੀ। ਮੈਂ ਔਰਤ ਨੂੰ ਕਿਹਾ, "ਭੈਣ ਜੀ, ਮੈਂ ਉੱਧਰ ਹੀ ਜਾਣਾ ਹੈ, ਤੁਸੀਂ ਮੇਰੇ ਨਾਲ ਬੈਠ ਸਕਦੇ ਹੋ।" "ਜਾ ਭਰਾ ਜਾ, ਕੰਮ ਕਰ," ਔਰਤ ਦਾ ਖਫ਼ਾ ਉੱਤਰ ਸੁਣ ਕੇ ਮੈਂ ਸ਼ਰਮਿੰਦਗੀ ਮਹਿਸੂਸ ਕਰ ਰਿਹਾ ਸਾਂ। ਮੈਂ ਮੋਟਰਸਾਈਕਲ ਸਟਾਰਟ ਕਰ ਚੱਲਣ ਹੀ ਲੱਗਾ ਸੀ ਕਿ ਕੋਲ ਖੜ੍ਹੀ ਮੁਟਿਆਰ ਮੋਟਰਸਾਈਕਲ ਪਿੱਛੇ ਬੈਠਦੀ ਕਹਿਣ ਲੱਗੀ, "ਅੰਕਲ ਜੀ ਚਲੋ, ਮੈਂ ਵੀ ਉੱਧਰ ਹੀ ਜਾਣਾ ਹੈ।" ਮੇਰੀ ਸ਼ਰਮਿੰਦਗੀ ਖ਼ਤਮ ਹੋ ਚੁੱਕੀ ਸੀ।